सीएमसी सीएमएस ਜਿਹੜੀ ਕੰਪਨੀ ਦੇ ਵਿੱਚ ਦਾਕਾਤੀ ਹੋਈ ਸੀ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲਸ ਦੱਸਣਾ ਚਾਹੂੰਗਾ ਇੱਕ ਵਾਰੀ ਜੇ ਤੁਹਾਡੀਆਂ ਪਿਕਚਰਜ਼ ਹੋ ਗਈਆਂ ਤਾਂ ਇਹਨਾਂ ਨੂੰ ਅਸੀਂ ਵਾਪਸ ਭੇਜ ਦਈਏ ਫੋਟੋ ਕਰ ਲਓ ਜੀ ਫੋਟੋ ਕਰਕੇ ਤੇ ਇਹਨਾਂ ਨੂੰ ਭੇਜ ਜੀ ਸਵੇਦਰ ਜੀ ਕੀ ਸਰ ਡੀਵੀਡੀ ਲੈ ਲੈਣਾ ਇਹਨਾਂ ਨੂੰ ਲੈ ਜਾਓ ਸਾਰੇ ਕੋ ਫੋਟੋਗ੍ਰਾਫ ਉਹ ਕਰਾ ਲਓ ਕੋਈ ਨਹੀਂ ਕਰਾਉਂਦੇ ਕਰਾਉਂਦੇ ਅੱਛੇ ਲੋਕ ਨਹੀਂ ਥੋੜਾ ਇਤਨਾ ਬਰਾਉਂਦੇ ਚਲੋ ਚਲੋ ਸ਼ਾਬਾਸ਼ ਜਿਵੇਂ ਜਿਵੇਂ ਤੁਹਾਨੂੰ ਜਿਵੇਂ ਤੁਹਾਨੂੰ ਪਹਿਲਾਂ ਡਿਟੇਲ ਦੇ ਵਿੱਚ ਦੱਸਿਆ ਗਿਆ ਅਸੀਂ ਸਾਨੂੰ ਬੜੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਮਨਦੀਪ ਉਰਫ ਮੋਨਾ ਅਤੇ ਜਸਵਿੰਦਰ ਸਿੰਘ ਉਹਦੇ ਪਤੀ ਹੈ ਉਹਨੂੰ ਸਾਡੀ ਪੁਲਿਸ ਪਾਰਟੀ ਉੱਤਰਾਖੰਡ ਚੋਂ ਅਰੇਸਟ ਕਰਨ ਚ ਕਾਮਯਾਬ ਹੋਈ ਇਹ ਮਨਦੀਪ ਮੋਨਾ ਤੇ ਜਸਵਿੰਦਰ ਸਿੰਘ ਉੱਤਰਾਖੰਡ ਸਭ ਤੋਂ ਪਹਿਲਾਂ ਵੀ ਕੀ ਕਰਨ ਗਏ ਸੀ ਅਸਲ ਦੇ ਵਿੱਚ ਇਨ੍ਹਾਂ ਸਾਰੇ ਦੋਸ਼ੀਆਂ ਨੇ ਇੱਕ ਵਾਰ ਦਾਤ ਤੋਂ ਪਹਿਲਾਂ ਇਹ ਆਪਦੀ ਸੁਖ ਸੁਖੀ ਸੀ ਵੀ ਜੇ ਸਾਡੀ ਕਾਮਯਾਬ ਹੋ ਜਾਣੀ ਹੈ ਕੁਛ ਨੇ ਕਦਾਰਨਾਥ ਹਰਦਵਾਰ ਅਤੇ ਹੇਮਕੋਟ ਸਾਹਿਬ ਜਾਣਦਾ ਇਹਨਾਂ ਦਾ ਇਹ ਸੀ ਤੇ ਇਹ ਵਾਰਦਾਤ ਇਹਨਾਂ ਦੀ ਕਾਮਯਾਬੀ ਮਿਲਣ ਤੋਂ ਬਾਅਦ ਇਹ ਮਨਦੀਪ ਤੇ ਜਸਵਿੰਦਰ ਆ ਜਿਹੜੇ ਇਹ ਇਹਦੇ ਵਿੱਚ ਇਹਮਕੁੰਟ ਸਾਹਿਬ ਦੇ ਵਿੱਚ ਜਾ ਕੇ ਆਪਦੀ ਸੁੱਖ ਲਾਉਣ ਲਈ ਗਏ ਸੀ ਤੇ ਉਹਦੇ ਵਿੱਚ ਜਿਹੜੀ ਇਹ ਗੱਲ ਹੋਈ ਵੀ ਗਏ ਤਾਂ ਇਹ ਸੀ ਸ਼ੁਕਰਾਨੇ ਦੀ ਸੁੱਖ ਲਾਉਣ ਲਈ ਜਦੋਂ ਉਹ ਪਹੁੰਚਣ ਤੋਂ ਪਹਿਲਾਂ ਇਹਨਾਂ ਨੂੰ ਮੈਸੇਜ ਮਿਲ ਗਿਆ ਕਿ ਤੁਹਾਡੇ ਕੋਈ ਸਾਥੀ ਗਿਫਤਾਰ ਹੋ ਗਏ ਫੇਰ ਇਹਨਾਂ ਨੇ ਮੱਥਾ ਟੇਕਿਆ ਉੱਤੇ ਜਾ ਕੇ ਹਿਮਕੁੰਟ ਸਾਹਿਬ ਮੱਥਾ ਟੇਕਿਆ ਇਹ ਆ ਜਿਹੜੀ ਫੋਟੋ ਆ ਹੇਮਕੁੰਟ ਸਾਹਿਬ ਦੇ ਉੱਥੇ ਮੱਥਾ ਟੇਕਣ ਤੋਂ ਬਾਅਦ ਦੀ ਫੋਟੋ ਹੈ ਜਦੋਂ ਥੋੜੀ ਥੋੜੀ ਕਿਨਮੇ ਨੂੰ ਹੋ ਰਹੀ ਸੀ ਤੇ ਫਰ ਉਹਦੇ ਚ ਇਹਨਾਂ ਨੇ ਮੱਥਾ ਭੁੱਲ ਬਖਸ਼ਾਉਣ ਲਈ ਟਿਕਿਆ ਫਿਰ ਵੀ ਜਿਹੜੀ ਸਾਥੋਂ ਭੁੱਲ ਹੋ ਗਈ ਸ਼ੁਕਰਾਨੇ ਦੀ ਭਜਾਏ ਜਿਹੜੀ ਇਹਨਾਂ ਵੱਲੋਂ ਭੁੱਲ ਹੋਈ ਸੀ ਉਸ ਭੁੱਲ ਦਾ ਇਹਨਾਂ ਨੇ ਮੱਥਾ ਟਿਕਿਆ ਐਕਚੁਅਲ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਡਿਸਕਸ ਕੀਤਾ ਸੀ ਵੀ ਦੋ ਮੋਡਿਊਲ ਸੀ ਇਹਦੇ ਵਿੱਚ ਪਾਂਦੇ ਜਾਣੇ ਕਾਰ ਦੇ ਵਿੱਚ ਸੀ ਕਾਰ ਵਾਲੇ ਮੋਡਿਊਲ ਨੂੰ ਮਨਦੀਪ ਉਰਫ ਮੋਨਾ ਲੀਡ ਕਰ ਰਹੀ ਸੀ ਦੂਜੇ ਪਾਸੇ ਜਿਹੜਾ ਹੈਗਾ ਮਨਜਿੰਦਰ ਉਰਫ ਮਣੀ ਜਿਹੜਾ ਸੀਐਮਐਸ ਕੰਪਨੀ ਦੇ ਵਿੱਚ 4 ਸਾਲ ਤੋਂ ਪੱਕਾ ਅਪਲਏ ਆ ਉਹ ਉਸ ਦੂਜੇ ਗਰੁੱਪ ਨੂੰ ਲੀਡ ਕਰ ਰਿਆ ਸੀ ਤੇ ਉਹਦੇ ਵਿੱਚ ਜਦੋਂ ਇਹ ਵਾਰਦਾਤ ਤੋਂ ਬਾਅਦ ਇਹ ਸਾਰੇ ਜਿਹੜੇ ਇਹਨਾਂ ਨੂੰ ਜਿਹੜਾ ਹੈਗਾ ਗੋਪਾ ਨਾਂ ਦਾ ਲੜਕਾ ਜਿਹੜਾ ਜਿਹੜਾ ਹਜੇ ਵਾਂਟਡ ਹੈ ਇਹਦੇ ਤੁਸੀਂ ਤਿੰਨ ਜਿਹੜੇ ਮੈਂ ਤੁਹਾਨੂੰ ਹਜੇ ਲਿਖਾਉਣਾ ਹੈ ਜਿਹੜੇ ਵਾਂਟਡ ਹੈ ਉਹਦੇ ਚ ਹੈਗਾ ਅਰਣ ਕੋਚ ਨੰਨੀ ਐਂਡ ਗੋਪਾ ਜਿਹੜੇ ਗੋਪਾ ਇਹ ਜਿਹੜੇ ਤਿੰਨ ਜਣੇ ਵਾਂਟਡ ਹੈ ਅਸਲ ਦੇ ਵਿੱਚ ਜਦੋਂ ਇਹਨਾਂ ਨੂੰ ਗੋਪਾ ਉਸ ਦਿਨ ਕਾਰ ਜਿਹੜੀ ਵਾਰਦਾਤ ਹੋਈ ਸੀ ਗੋਪਾ ਕਾਰ ਚ ਥਾਰ ਕੇ ਅੱਗੇ ਚੱਲਿਆ ਗਿਆ ਸੀ ਅੱਗੇ ਜਾਣ ਤੋਂ ਬਾਅਦ ਫਿਰ ਕਾਰ ਵਾਪਸ ਲੈ ਗਿਆ ਸੀ ਵਾਰਦਾਤ ਹੋਣ ਤੋਂ ਬਾਅਦ ਗੋਪਾ ਉਹਨੂੰ ਜਿਹੜਾ ਅਸੀਂ ਜਿਹੜਾ ਅਗਲਾ ਤੀਜਾ ਬੰਦਾ ਅਰੈਸਟ ਕੀਤਾ ਦੋਸ਼ੀ ਗੌਰਵ ਵਰਸ ਬੁਲਸ਼ਨ ਉਹ ਵਾਰਦਾਤ ਵਿੱਚ ਸ਼ਾਮਲ ਨਹੀਂ ਸੀ ਪਰ ਜਦੋਂ ਲੈਣ ਆਏ ਸੀ ਕਾਰ ਦੇ ਵਿੱਚ ਪਰਨਾਲੇ ਤੋਂ ਉਹ ਉਹਨਾਂ ਦੇ ਨਾਲ ਬੈਠ ਕੇ ਆਇਆ ਸੀ ਉਹਨੇ ਨੰਨੀ ਤੇ ਅਰਨ ਕੋਚ ਨੂੰ ਬੱਸ ਸਟੈਂਡ ਇੱਥੇ ਆਪਣੇ ਲੁਧਿਆਣੇ ਉਹਦੇ ਵਿੱਚੋਂ ਕਾਰ ਦੇ ਵਿੱਚ ਪਿੱਕ ਕੀਤਾ ਕਾਰ ਵਿੱਚ ਪਿੱਕ ਕਰਨ ਤੋਂ ਬਾਅਦ ਕਿਉਂਕਿ ਜਿੱਧਰ ਕੈਸ਼ਵਾਨ ਲੈ ਗਈ ਸੀ ਕਿਉਂਕਿ ਇਹ ਖਿੜਕੇ ਜਦੋਂ ਚਲੇ ਗਏ ਸੀ ਜਦੋਂ ਵਾਰਦਾਤ ਤੋਂ ਬਾਅਦ ਕੈਸ਼ਵਾਨ ਤੋਂ ਜਾਣ ਤੋਂ ਬਾਅਦ ਇੱਕ ਵਾਰੀ ਕੈਸ਼ਵਾਨ ਉੱਥੇ ਖੜੀ ਕਰਨ ਤੋਂ ਬਾਅਦ ਤੁਰ ਕੇ ਵੱਖ-ਵੱਖ ਥਾਵਾਂ ਦੇ ਆ ਗਏ ਸੀ ਜਿਹੜਾ ਅਰਨ ਤੇ ਨੰਨੀ ਕੋਚ ਹੈ ਉਹ বাস ਸਟੈਂਡ ਤੇ ਆ ਗਏ ਸੀ ਇਹਨਾਂ ਨੇ ਆਪ ਦਾ ਤਾਲਮੇਲ ਕਰਕੇ ਉੱਥੋਂ ਕਾਰ ਉਧਰੋਂ ਆ ਗਈ ਕਾਰ ਦੇ ਵਿੱਚ ਬੈਠੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਾਰ ਦੇ ਵਿੱਚ ਬੈਠ ਕੇ ਵਾਇਆ ਰਾਏਕੋਟ ਤੇ ਵਾਪਸ ਲੈ ਕੇ ਜਾ ਕੇ ਜਿਹੜਾ ਕੈਸ਼ ਇਹਨਾਂ ਨੇ ਉੱਥੇ ਰੱਖਿਆ ਸੀਗਾ ਜਿਹੜਾ ਪਹਿਲਾਂ ਖਤਾਨ ਦੇ ਵਿੱਚ ਜਿੱਥੇ ਕਿ ਕੁਛ ਆਲਿਆਂ ਨੇ ਕਵਰ ਕੀਤਾ ਸੀ ਸੜਕ ਤੋਂ ਪਾਸੇ ਜਾ ਕੇ ਜਿਹੜੇ ਝਾੜੀਆਂ ਦੇ ਵਿੱਚ ਜਾ ਕੇ ਕੈਸ਼ ਲਾਤਾ ਸੀ ਜਿਹੜੀ ਕੈਸ਼ ਵੈਨ ਗਈ ਸੀ ਉਹ ਪਿੰਡ ਦਾ ਨਾਮ ਭੁੱਲ ਗਿਆ ਟਟ ਟਟ ਪਿੰਡ ਦੇ ਵਿੱਚ ਨੇੜੇ ਜਾ ਕੇ ਜਿਹੜਾ ਕੈਸ਼ ਵੈਨ ਲਾਇਆ ਸੀ ਵੈਨ ਨੂੰ ਵਾਪਸ ਲੁਧਿਆਣੇ ਵੱਲ ਨੂੰ ਮੂੰਹ ਕਰਕੇ ਖੜਾ ਕਰ ਦਿੱਤਾ ਗਿਆ ਸੀ ਇਹ ਵਾਪਸ ਜਾ ਕੇ ਉਹਦੇ ਵਿੱਚੋਂ ਕੈਸ਼ ਲਾਦ ਕੇ ਕੁਸ਼ ਕੈਸ਼ ਜਿਹੜਾ ਜਿੰਨਾ ਸੀ ਆਪਦਾ ਬੰਦਾ ਇਹਨਾਂ ਨੇ ਸੋਚਿਆ ਸੀ ਹਿੱਸਾ ਕਿਉਂਕਿ ਗਿਣਿਆ ਤਾਂ ਹੈ ਨਹੀਂ ਸੀ ਬੈਗ ਲਾਦ ਕੇ ਤੇ ਉਹ ਵਾਪਸ ਉਹਦੇ ਵਿੱਚ ਚਲੇ ਗਏ ਸੀ ਬਰਨਾਲੇ ਤੇ ਉਹ ਜਿਹੜੀ ਕੈਸ਼ ਵਾਲੀ ਕਾਰ ਆ ਉਹ ਮਨਦੀਪ ਮੋਨਾ ਨੇ ਜਿੱਥੇ ਲਵਾਈ ਸੀ ਉਹਦੇ ਭੱਜੇ ਜਾਣ ਤੋਂ ਬਾਅਦ ਅਸੀਂ ਫੜ ਲਈ ਰਿਕਵਰ ਹੋ ਗਈ ਹੁਣ ਇਹਨਾਂ ਦੇ ਵਿੱਚੋਂ ਜਿਹੜਾ ਹੁਣ ਜਿਹੜੇ ਫੜੇ ਐ ਇਹਨਾਂ ਦੇ ਵਿੱਚੋਂ ਮਨਦੀਪ ਉਰਫ ਮੋਨਾ ਤੋਂ 12 ਲੱਖ ਰੁਪਇਆ ਇਹ 12 ਲੱਖ ਰੁਪਇਆ ਇਹਦੇ ਮਦਰ ਦਾ ਸਕੂਟਰ ਐ ਜਿਹਦਾ ਜਿਹੜਾ ਸਕੂਟਰ ਦੇ ਵਿੱਚ ਡਿੱਕੀ ਦੇ ਵਿੱਚ ਪਿਆ ਗੁજરા ਪਿੰਡ ਦਿੜਬੇ ਤੋਂ ਅਸੀਂ ਉਹਨੂੰ ਰਿਕਵਰ ਕੀਤਾ ਜਿਹੜਾ ਇਹਦੇ ਵਿੱਚ ਹੈਗਾ ਗੁਲਸ਼ਨ ਗੌਰਵ ਉਹ ਦੋਸ਼ੀ ਗੌਰਵ ਹੋਰ ਗੁਲਸ਼ਨ ਉਹਨੂੰ ਗਿੱਦੜਵਾ ਤੋਂ ਅੱਜ ਗ੍ਰਿਫਤਾਰ ਕੀਤਾ ਉਹਦੇ ਵਿੱਚ ਉਹਨੂੰ ਅਸੀਂ ਗਿੱਦੜਵਾ ਤੋਂ ਉਹਨੂੰ ਅਰੈਸਟ ਕੀਤਾ ਹੁਣ ਇਹਦੇ ਵਿੱਚ ਜਿਹੜੀ ਲਗਭਗ ਪਹਿਲਾਂ 5 ਕਰੋੜ 75 ਲੱਖ ਤੇ ਹੁਣ 21 ਲੱਖ ਹੋਰ ਇੱਕ ਐਸਾ ਨਾ ਰਿਕਵਰ ਹੋ ਚੁੱਕਿਆ ਹਜੇ ਪਹਿਲੇ ਦੋਸ਼ੀਆਂ ਦਾ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਚਾਰ ਪਹਿਲੇ ਦੋਸ਼ੀਆਂ ਦਾ ਅੱਜ ਕੋਰਟ 'ਚ ਪੇਸ਼ ਕੀਤੇ ਸੀ 4 ਦਿਨ ਦਾ ਰਿਮਾਂਡ ਮਿਲ ਗਿਆ ਇਹਨਾਂ ਨੂੰ ਅਸੀਂ ਜਾ ਕੇ ਪੇਸ਼ ਕਰਾਂਗੇ ਅੱਜ ਇਹ ਜਿਹੜੀ ਐ ਲੇਟ ਨਾਈਟ ਜਦੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਉਦੋਂ ਸਾਡੀ ਪੁਲਿਸ ਪਾਰਟੀ ਨੇ ਜਿਹਦੇ ਵਿੱਚ ਇੰਸਪੈਕਟਰ ਕਲਵੰਦ ਸਿੰਘ ਤੇ ਇਨਸਪੈਕਟਰ ਬਿਆੰਤ ਜਨੇਜਾ ਜਿਹੜੇ ਆ ਉਹਨਾਂ ਨੇ ਉਥੋਂ ਜਾ ਕੇ ਹੇਮਕੋਟ ਦੇ ਰਸਤੇ ਤੋਂ ਇਹਨਾਂ ਨੇ ਇਹਨਾਂ ਨੂੰ ਉਹਦੇ ਰਸਤੇ ਦੇ ਵਿੱਚ ਫੜ ਲਿਆ ਤੇ ਉਸ ਤੋਂ ਬਾਅਦ ਆ ਕੇ ਉਹਦੇ ਤੋਂ ਪੁੱਛਗਿੱਛ ਇਨੀਸ਼ੀਅਲ ਕੀਤੀ ਸਾਡੇ ਕੋਲੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਬੰਦਿਆਂ ਨੂੰ ਅਸੀਂ ਕੁਛ ਨੂੰ ਰਿਸ਼ਤੇਦਾਰੀ ਵਿੱਚੋਂ ਬੰਦਿਆਂ ਨੂੰ ਰੋਪਨ ਕਰ ਲਿਆ ਸੀ ਜਿਨੇ ਹੁਲੀਆ ਦੱਸਿਆ ਸੀ ਵੀ ਇਸ ਟਾਈਪ ਦੇ ਕੱਪੜੇ ਪਾਏ ਹੋ ਸਕਦੇ ਆ ਜਿਹਦੇ ਵਿੱਚੋਂ ਇਹਦੇ ਵਿੱਚ ਤੋਂ ਨੂੰ ਇਹਦੇ スニーカーਜ਼ ਬਾਰੇ ਦੱਸਿਆ ਗਿਆ ਸੀ ਖਾਸ ਤੌਰ ਤੇ ਵੀ ਕਿਸ ਟਾਈਪ ਦੇ ਜਿਹੜੇ スニーカーਜ਼ ਆ ਜਿਹੜੇ ਮੰਦੀਪ ਮੋਨਾ ਨੇ ਜਿਹੜੇ ਪਾਏ ਹੋਏ ਆ ਚੌੜੇ ਚਿੱਟੇ ਫਲੈਟ ਵਾਲੇ ਤੇ ਪਿੰਕ ਐਂਡ ਪਲੱਸ ਵਾਈਟੇਸਟ ਕਲਰ ਵਾਲੇ ਜਿਹੜੇ スニーカー ਆ ਉਹ ਪਾਏ ਹੋਏ ਆ ਤੇ ਉਹਦੇ ਬਾਰੇ ਸਾਰੀ ਡਿਟੇਲ ਜਿੰਨੀ ਜਿੰਨੀ ਸਾਨੂੰ ਕੱਪੜਿਆਂ ਤੋਂ ਜਿਹੜੀ ਦਿੱਤੀ ਵੀ ਸੀ ਡਿਟੇਲ ਉਸ ਡਿਟੇਲ ਦੇ ਹਿਸਾਬ ਤੇ ਇਹਨਾਂ ਨੂੰ ਫੜਨ ਚ ਕਾਮਯਾਬ ਹੋਏ ਆ ਇਹ ਹੁਣ ਤੱਕ ਜਿਹੜਾ ਇਹਨੂੰ ਕਹਿ ਦੋ ਵੀ 5 ਕਰੋੜ 75 ਲੱਖ ਰੁਪਇਆ ਤੇ ਪਲੱਸ ਜਿਹੜਾ 21 ਲੱਖ ਰੁਪਏ ਜਿਹੜਾ ਇਹਨਾਂ ਤੋਂ ਹਜੇ ਆ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਹਜੇ ਪੇਸ਼ ਕਰਨਾ ਅਸੀਂ ਇਹਨਾਂ ਦਾ ਲੰਮਾ ਰਿਮਾਂਡ ਲੈ ਕੇ ਕਿਉਂਕਿ ਹਰ ਦੋਸ਼ੀ ਨੂੰ ਇਹ ਜਦੋਂ ਲੱਗਦਾ ਹੈ ਦੂਜਾ ਦੋਸ਼ੀ ਨਹੀਂ ਫੜਿਆ ਜਾਂਦਾ ਜਿਵੇਂ ਇਹਨਾਂ ਨੇ ਜਾਣਾ ਤਾਂ ਇਹ ਸੀਗਾ ਸ਼ੁਕਰਾਨਾ ਕਰਨ ਜਿਹੜਾ ਤੇ ਮੰਗ ਕੇ ਆਗੇ ਮਾਫੀ ਉਹਦੇ ਵਿੱਚ ਜਦੋਂ ਕਿ ਦੂਜੇ ਸਾਥੀ ਦਾ ਪਤਾ ਲੱਗਿਆ ਜਦੋਂ ਇੱਕ ਦੂਜੇ ਦੇ ਸਾਥੀ ਫੜਿਆ ਦਾ ਇਹਨਾਂ ਦੀ ਕਰਾਸ ਕੁਐਸਚਨਿੰਗ ਦਾ ਜਦੋਂ ਆਪਸ ਵਿੱਚ ਡਿਟੇਲ ਪਤਾ ਲੱਗੂਗੀ ਫਿਰ ਅੱਗੇ ਪੜਤਾਲ ਕਰਾਂਗੇ ਨਹੀਂ ਹਜੇ ਦੇਖੋ ਤਿੰਨ ਦੋਸ਼ੀ ਬਾਕੀ ਐ ਤੇ ਇਹਦੇ ਵਿੱਚੋਂ ਹਜੇ ਪੈਸਾ ਦੱਸਣ ਵਾਲਾ ਦਾ ਟਾਈਮ ਹੀ ਨਹੀਂ ਮਿਲੇਗਾ ਸਾਡੀ ਪਾਰਟੀ ਲੈ ਕੇ ਆਈ ਐ ਤੇ ਇਮੀਡੀਏਟਲੀ ਅਸੀਂ ਤੁਹਾਨੂੰ ਇੱਥੇ ਇਨਫੋਰਮ ਕਰਤਾ ਹਜੇ ਕੋਰਟ 'ਚੋਂ ਪੇਸ਼ ਕਰਕੇ ਪਾਰਟੀ ਨੇ ਟੋਟਲ ਨਾਈਟ ਦੇ ਵਿੱਚ ਡਰਾਈਵ ਕਰਦੇ ਆਏ ਆ ਟੋਟਲ ਡੇ ਐਂਡ ਨਾਈਟ 24 ਘੰਟੇ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਵੀ ਅਸੀਂ ਸੋਣਾ ਨਹੀਂ ਤੇ ਸੱਚਮੁੱਚ ਇਹ ਸਾਬਤ ਕਰਤਾ ਲੁਧਿਆਣਾ ਕਮਿਸ਼ਨਰਟ ਪੁਲਿਸ ਨੇ ਵੀ ਉਹੁੱ ਸੁੱਤੇ ਨਹੀਂ ਤੇ ਇਹਨਾਂ ਨੂੰ ਫੜ ਕੇ ਲਿਆਂਦਾ ਤੇ ਇਹ ਵੀ ਸਾਨੂੰ ਮਾਣ ਸੀ ਸਾਡੀ ਟੀਮ ਦੇ ਉੱਤੇ ਜਿਹੜੇ ਆਫਸਰ ਏ ਇੱਥੋਂ ਬੈਠ ਕੇ ਇਕੱਲੀ ਇਕੱਲੀ ਚੀਜ਼ ਮੌਨਟਰ ਕਰ ਰਹੇ ਸੀ ਇਹਨਾਂ ਦੀ ਇਹਦੇ ਵਿੱਚ ਸਾਨੂੰ ਜਿਹੜੀ ਕਾਉਂਟਰ ਇੰਟੈਲੀਜੈਂਸ ਦੀ ਬਹੁਤ ਵੱਡੀ ਮਦਦ ਹੋਈ ਪਰ ਉਸ ਮਦਦ ਦੇ ਨਾਲ-ਨਾਲ ਹਿਊਮਨ ਇੰਟੈਲੀਜੈਂਸ ਨੇ ਇਹਦੇ 'ਚ ਐਡਾ ਵੱਡਾ ਰੋਲ ਅਦਾ ਕੀਤਾ ਕਿਉਂਕਿ ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਵੀ ਅਸੀਂ ਮੋਬਾਈਲ ਨਹੀਂ ਯੂਜ਼ ਕਰਨਾ ਗਾ ਇੱਕ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਕੀਤਾ ਸੀ ਕੁਝ ਲੈਵਲ ਤੇ ਕੁਝ ਕੁ ਬੰਦਿਆਂ ਦਾ ਮੈਨੂੰ ਮੈਸੇਜ ਆਇਆ ਸੀ ਵੀ ਕੀ ਵਾਇਰਲੈਸ ਸੈੱਟ ਚੱਲੂ ਕੀਤਾ ਗਿਆ ਸੀ ਜਾਂ ਹੋਰ ਸਾਡੀ ਜਾਣਕਾਰੀ ਦੇ ਵਿੱਚ ਨਹੀਂ ਪਰ ਜੇ ਕਿਸੇ ਦੀ ਤੁਹਾਡੀ ਜਾਣਕਾਰੀ ਚਾਹੇ ਜ਼ਰੂਰ ਉਹ ਵਾਇਰਲੈਸ ਸੈੱਟ ਵਾਲੀ ਗੱਲ ਵੀ ਸਾਂਝੀ ਕਰਿਓ ਜੇ ਵੀ ਜੋ ਸੋ ਕੇ ਅਸੀਂ ਪੜਤਾਲ ਨੂੰ ਉਹ ਜਆ ਰੂਪ ਦੇ ਸਕੀਏ ਜਾਂ ਅੱਗੇ ਪੜਤਾਲ ਵਧਾ ਸਕੀਏ ਨਹੀਂ ਇਹ ਨਹੀਂ ਇਸ ਤੋਂ ਬਾਅਦ ਜਾ ਕੇ ਕਿਸੇ ਰਿਲੇਟਿਵ ਦੇ ਘਰ ਰਹੇ ਸੀ ਫਿਰ ਉਸ ਤੋਂ ਬਾਅਦ ਜਾ ਕੇ ਵਕ ਵਕ ਇਹਨਾਂ ਨੇ ਮਕਸਦ ਇਹਨਾਂ ਦਾ ਜਿਹੜਾ ਉਹ ਸੀਗਾ ਉਹ ਉਹਦੇ ਵਿੱਚ ਜਾਣ ਦਾ ਜਿਹੜਾ ਇੱਕ ਸਲਾਹ ਕਰਦੇ ਹੁੰਦੇ ਆ ਜਦੋਂ ਵੀ ਆਪਣਾ ਇਹ ਮਿਸ਼ਨ ਕਾਮਯਾਬ ਹੋ ਗਿਆ ਇਹਨਾਂ ਨੇ ਕਿਸੇ ਨੇ ਕਿਹਾ ਵੀ ਕਿੱਥੇ ਜਾਣਾ ਪਹਿਲਾਂ ਇਹ ਸਲਾਹ ਕਰਦੇ ਵੀ ਹੇਮਕੋਨ ਸਾਹਿਬ ਜਾਈਏ ਕਟਾਰਨਾਥ ਜਾਈਏ ਆਣਾ ਕਟਾਰਨਾਥ ਜਾਈਏ ਤੇ ਹਰ ਦੁਆਰ ਜਾਈਏ ਫਿਰ ਵਿੱਚੋਂ ਕੋਸ਼ਿਸ਼ ਤਾਂ ਹੋਇਆ ਵੀ ਅਸੀਂ ਹੇਮਕੋਨ ਸਾਹਿਬ ਜਾਵਾਂਗੇ ਤੇ ਕਿਸੇ ਦਾ ਕੁਛ ਹੋਇਆ ਸ਼ਾਇਦ ਇਹਨਾਂ ਨੇ ਮੁਰਾਦਾ ਤਾਂ ਬੜੇ ਸੱਚੇ ਮਨ ਨਾਲ ਮੰਨੀਆਂ ਸੀ ਪਰ ਰੱਬ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ ਕਿਉਂਕਿ ਗਲਤ ਕੰਮ ਕਰ ਰਹੀ ਸੀ ਕਿਸੇ ਦਾ ਕੰਟੀ ਦੇ ਵਿੱਚ ਸੀਗੇ ਸਰ ਜਾਂ ਕਿਸੇ ਨਾਲ ਕੰਟੈਂਟ ਕੀਤਾ ਹੋਵੇ ਉੱਥੇ ਜਾ ਕੇ ਕਿਸ ਤਰ੍ਹਾਂ ਕਰਦੇ ਕਿਸੇ ਰੈਲੀਟੀ ਨਾਲ ਜਾਂ ਕਿਸੇ ਤੋਂ ਕੋਈ ਨਹੀਂ ਨਹੀਂ ਇਹ ਆਪਦੇ ਜਿਹੜਾ ਉਹਦੇ ਵਿੱਚ ਕਿਸੇ ਆਪਦੇ ਰਿਸ਼ਤੇਦਾਰ ਨਾਲ ਇਸ ਗੱਲ ਵੀ ਬੜਾ ਅਵੇਅਰ ਸੀ ਇਹ ਉਹ ਗੱਲ ਕਿਸੇ ਨਾਲ ਇਵੇਂ ਕਰ ਨਹੀਂ ਰਹੇ ਸੀਗੇ ਜਿਹੜੀ ਕਿ ਜਿਹਦੇ ਨਾਲ ਇਹਨਾਂ ਨੂੰ ਇਹ ਸੀ ਵੀ ਅਸੀਂ ਸ਼ਾਇਦ ਫੜੇ ਜਾਵਾਂਗੇ ਪਰ ਇਹਦੇ ਵਿੱਚ ਹਿਊਮਨ ਇੰਟੈਲੀਜੈਂਸ ਦਾ ਇੰਨਾ ਵੱਡਾ ਰੋਲ ਹੈ ਜਿਹੜਾ ਤੁਸੀਂ ਸੋਚ ਨਹੀਂ ਸਕਦੇ ਕਿਵੇਂ ਉਹ ਜਿਹੜੇ ਅਸੀਂ ਡਵੈਲਪ ਕੀਤਾ ਇਹ ਬੰਦੇ ਕਿੱਥੋਂ ਕਿੱਥੋਂ ਜਾ ਕੇ ਉਸੰਦਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਸਾਡੀਆਂ ਉਹ ਜਿਹੜੀਆਂ ਕਿਉਂਕਿ ਰਾਜਸਥਾਨ ਵੀ ਪਾਰਟੀ ਸੀ ਸਾਡੀ ਗਈ ਵੀ ਇੱਕ ਜਿਹੜਾ ਡੀਪ ਸਾਉਥ ਦੀ ਗੱਲ ਕਰ ਰਹੇ ਸੀ ਇੱਕ ਪਾਰਟੀ ਦਾ ਸਾਡੀ ਉਸ ਪਾਸੇ ਵੀ ਨਿਗਾਸੀ ਪਰ ਪਿੰਪੁਆਇੰਟਡ ਇਨਫੋਰਮੇਸ਼ਨ ਜਿਹੜੀ ਸੀਗੀ ਇਸ ਪਾਸੇ ਦੀ ਤਿੰਨ ਪਾਰਟੀਆਂ ਸਾਡੀਆਂ ਇਸ ਪਾਸੇ ਕੰਮ ਕਰ ਰਹੀਆਂ ਸੀਗੀਆਂ ਜਿਹੜੀਆਂ ਇਹ ਇਹਨੂੰ ਉੱਤਰਾਖੰਡ ਵਾਲੇ ਪਾਸੇ ਜਿਹੜੀਆਂ ਕੰਮ ਕਰ ਰਹੀਆਂ ਹਾਂਜੀ ਨਹੀਂ ਜੀ ਉਹਨਾਂ ਨੇ ਹਜੇ ਜਾ ਕੇ ਕਿੱਥੇ ਉਸ ਟਾਈਮ ਦੇ ਵਿੱਚ ਇੱਕ ਜਿੱਥੋਂ ਸਟੇ ਹੋਇਆ ਅਜੇ ਅਸੀਂ ਸ਼ੇਅਰ ਨਹੀਂ ਕਰਨਾ ਚਾਹੁੰਦੇ ਜਿਹੜੀ ਕਿ ਉੱਥੋਂ ਅਸੀਂ ਇਨਫੋਰਮੇਸ਼ਨ ਅਜੇ ਹੋਰ ਡਵੈਲਪ ਕਰ ਰਹੇ ਹਾਂ ਉਹਦੇ ਵਿੱਚ ਹਰ ਦੋਸ਼ੀ ਨੇ ਆਪਦੇ ਆਪਦੇ ਟੰਗ ਦਾ ਕੁਝ ਤਾਂ ਪਹਿਲਾਂ ਹੀ ਫੜੇ ਗਏ ਸੀ ਕੁਝ ਤਾਂ ਜਾਨ ਦੀ ਤਿਆਰੀ ਦੇ ਵਿੱਚ ਅਜੇ ਕੈਸ਼ ਵਿੱਚ ਉਲਝੇ ਪਏ ਸੀ ਵੀ ਕਿੱਥੇ ਰੱਖਣਾ ਤੇ ਕਿੱਥੇ ਸਾਹਮਣਾ ਕਿਉਂਕਿ ਇੰਨਾ ਕੈਸ਼ ਵੱਜੋ ਆ ਗਿਆ ਸੀ ਤੇ ਇਹ ਇਹਦੇ ਵਿੱਚ ਇੱਕ ਹੋਰ ਜਿਹੜੀ ਮਨਦੀਪ ਮੋਨਾ ਦਾ ਇਹ ਪਹਿਲਾਂ ਵੀ ਮੈਰਿਜ ਹੋ ਚੁੱਕੀ ਹੈ ਇਹ ਹੈਗੀ ਹੈ 29 ইয়ারਸ ਦੀ ਹੈ ਤੇ ਇਹਦੇ ਵਿੱਚੋਂ ਇਹਦੀ ਪਟਿਆਲੇ ਇਹਦੇ ਦੱਸੋ ਮੁਤਾਬਕ ਮੈਰਿਜ ਹੋਈ ਸੀ ਤੇ ਡਿਵੋਰਸ ਹੋ ਗਿਆ ਸੀ 18 ਵੀ ਵੀ ਸੋ 18 ਦੇ ਵਿੱਚ ਇਹਦੀ ਮੈਰਿਜ ਹੋਈ ਸੀ ਤੇ ਫਿਰ ਉਹਦਾ ਕੁਝ ਸਾਲ ਬਾਅਦ ਹੋ ਗਿਆ ਤੇ ਇਸ ਸਾਲ ਜਿਹੜਾ ਇਹਦੇ ਨਾਲ ਜਿਹੜਾ ਹੈਗਾ ਨਰਿੰਦਰ ਜਸਵਿੰਦਰ ਦੇ ਨਾਲ ਇਹਦੀ ਮੈਰਿਜ ਹੈ ਉਹ ਫਰਵਰੀ ਦੇ ਵਿੱਚ 2023 ਚ ਹੋਈ ਸੀ ਤੁਹਾਡਾ ਕੋਈ ਸਵਾਲ ਹੈ ਪਲੀਜ਼ ਇਹ ਇਹਦੇ ਚ 1 ਬਾਈ 1 ਕਰਕੇ ਪੁੱਛੋਗੇ ਮੈਂ ਸਾਰੇ ਸਾਰੇ ਸਵਾਲਾਂ ਦਾ ਜਵਾਬ ਦੇਵਾਂਗਾ ਅਹੇ ਹੋਗੇ ਨਹੀਂ ਇਹਦੇ ਵਿੱਚੋਂ 6 6 6 ਪਹਿਲਾ ਤਿੰਨ ਬਾਅਦ ਦੇ ਵਿੱਚ 9 ਹਜੇ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਦੋਸ਼ੀ ਵਤ ਸਕਦਾ ਕੋਈ ਨਾ ਕੋਈ ਹਜੇ ਜਿਹੜੀ ਆ ਤਿੰਨ ਦੋਸ਼ੀ ਆ ਜਿਹੜੇ ਅਰੋਨ ਉਰਫ ਕੋਚ ਨੰਨੀ ਤੇ ਗੋਪਾ ਜਿਹੜੇ ਇਹ ਤਿੰਨ ਕੋਚ ਆ ਇਹਨਾਂ ਦੇ ਡਿਟੇਲ ਐਡਰੈਸ ਹਜੇ ਨਹੀਂ ਤੁਹਾਡੇ ਨਾਲ ਸ਼ੇਅਰ ਕਰਨੇ ਤੇ ਕਿਉਂਕਿ ਉਹਦੇ ਨਾਲ ਇਹ ਤਿੰਨੇ ਅਜੇ ਬਾਕੀ ਆ ਜਿਹੜੇ ਕਿ ਐਕਟਿਵਲੀ ਇਨਵੋਲਵ ਸੀ ਇਸ ਇਨਸੀਡੈਂਟ ਨਹੀਂ ਨਹੀਂ 10 ਜਾਣੇ ਸੀ ਇੱਕ ਜਣ ਦਾ ਸਪੋਰਟ ਹੋ ਗਿਆ ਜਿਹਨੂੰ ਆ ਕੇ ਬਾਅਦ ਚ ਚੱਕਣ ਦੇ ਵਿੱਚ ਇਹਨਾਂ ਨੂੰ ਲਜਾਣ ਦੇ ਵਿੱਚ ਕੈਸ ਤੇ ਕੀਤੀ ਇੱਕ ਲੜਕੀ ਦਾ ਭਰਾ ਹੋ ਗਿਆ 12 ਹੋ ਗਏ ਅਦਰਵਾਇਜ਼ 10 ਹੀ ਬੰਦੇ ਸੀ ਨਹੀਂ ਇਹਦੇ ਵਿੱਚ ਇਹ ਗੱਲ ਵਾਕਿਆ ਹੀ ਇਹਦੀ ਜਿਹੜੀ ਇਹ ਪਤਾ ਲੱਗੀ ਸੀ ਮੂਨਾ ਦੀ ਕਸਟਡੀ ਦੇ ਵਿੱਚ ਹੈਗਾ ਉਹ ਅਸੀਂ ਪੁੱਛਾਂਗੇ ਕੋਰ ਜਿਹੜੀ ਇਹ ਡੀਵੀਆਰ ਨੂੰ ਰਿਕਵਰ ਕਰਨ ਦਾ ਪੂਰਾ ਜੋਰ ਲਾਵਾਂਗੇ ਡੀਵੀਆਰ ਬੜਾ ਵਾਈਟਲ ਹੈ ਪਰ ਜੇ ਵਾਰਦਾਤ ਤੋਂ ਪਹਿਲਾਂ ਕਰੈਕਟਰ ਕਰ ਦਿੱਤਾ ਹੋ ਗਿਆ ਤਾਂ ਉਹਦੇ ਚ ਡਾਟਾ ਕੁਝ ਵੀ ਨਹੀਂ ਹੋਣਾਗਾ ਤੇ ਜੇ ਵਾਰਦਾਤ ਤੋਂ ਬਾਅਦ ਵਾਲਾ ਕਿਤੇ ਕੱਟਿਆ ਹੋਇਆ ਤਾਂ ਉਹਦੇ ਚ ਡਾਟਾ ਸਾਨੂੰ ਨਹੀਂ ਉਹ ਅਮਾਉਂਟ ਨੂੰ ਲੈ ਕੇ ਖਾਸ ਉਹਦੇ ਵਿੱਚ ਕੁਝ ਨਹੀਂ ਉਹਦੇ ਵਿੱਚ ਇਹ ਪਤਾ ਲੱਗਿਆ ਵੀ ਉਹਨਾਂ ਨੇ ਆਪਦੀ ਰਿਪੋਰਟ ਤਿਆਰ ਕਰ ਲਈ ਹੈ ਜਿਹੜੀ ਉਹ ਕੰਪਨੀ ਨੇ ਸਾਨੂੰ ਰਿਪੋਰਟ ਦੇਤੀ ਹੈ ਉਹ ਲਗਭਗ ਉਸੇ ਸਟੈਂਡ ਤੇ ਹੀ ਉਹ ਹੈ ਤੇ ਉਹ ਟੀਮ ਉਹਨੋਂ ਰਿਪੋਰਟ ਨੂੰ ਅਜੇ ਰਿਪੋਰਟ ਮੈਂ ਪੜ੍ਹੀ ਨਹੀਂ ਪਰ ਇਹ ਪਤਾ ਲੱਗਿਆ ਵੀ ਇਹ ਰਿਪੋਰਟ ਉਹਨਾਂ ਨੇ ਤਿਆਰ ਕਰਕੇ ਸਾਡੇ ਕਿਸੇ ਆਫਿਸ ਦੇ ਵਿੱਚ ਦੇਣ ਆਏ ਆ ਬੰਦੇ ਤੇ ਉਹ ਅਸੀਂ ਰਿਪੋਰਟ ਨੂੰ ਦੇਖ ਲਾਂਗੇ ਪਰ ਮੁਢਲੇ ਤੌਰ ਤੇ ਪਤਾ ਲੱਗਿਆ ਵੀ ਕੰਪਨੀ ਨੇ ਕਿਹਾ ਜੀ ਸਾਡਾ ਉਹਨਾਂ ਹੀ ਕੈਸ ਸੀਗਾ ਅਸੀਂ ਜਿਹੜੀ ਆਫਸਰ ਦੀ ਟੀਮ ਬਣਾਈ ਹੈ ਉਹਦੇ ਵਿੱਚ 5 ਦੀ ਬਜਾਏ ਸੌਰੀ ਮੈਂ ਕਰੈਕਸ਼ਨ ਕਰਨਾ ਚਾਹੁੰਦਾ 6 ਮੈਂਬਰ ਆ ਉਹਦੇ ਵਿੱਚ ਜਿਹੜੇ ਉਸ ਟੀਮ ਦੇ ਵਿੱਚ 5 ਦੀ بجائے ਉਸ ਦਿਨ 5 ਕਿਹਾ ਗਿਆ ਸੀ ਪਰ ਆਰਡਰ ਦੇ ਵਿੱਚ ਜਦੋਂ ਬਣਾਏ ਸੀ 6 ਮੈਂਬਰ ਹੈ ਉਹਦੇ ਵਿੱਚੋਂ 2 3 ਤੇ 4 ਮੈਂਬਰ ਤਾਂ ਇੱਥੇ ਬੈਠੇ ਹੋਏ ਆ ਆਪਣੇ ADCP 1 DCP ਇਨਵੈਸਟੀਗੇਸ਼ਨ ADCP ਆਪਰੇਸ਼ਨ ਤੇ ਇੱਕ ਜਿਹੜੇ ਹੈਗੇ ਆ ਮਨਦੀਪ ਜਿਹੜੇ ਹੈਗੇ ਆ ACP ਜਿਹੜੇ ਆਪਣੇ ਸਰਾਬਾ ਨਗਰ ਉਹ ਜਿਹੜੇ ਇਸ ਟੀਮ ਦੇ ਮੈਂਬਰ ਆ ਉਹ ਡਿਟੇਲ ਦੇ ਵਿੱਚ ਇੱਕ ਇਸ ਆਰਡਰ ਦੇ ਵਿੱਚ ਲਿਖਿਆ ਸੀ ਵੀ ਜੇ ਤੁਸੀਂ ਫਾਈਨੈਂਸ਼ੀਅਲ ਕੋਈ ਬੰਦਾ ਜਾਣਕਾਰੀ ਵਾਲਾ ਸੀਏ ਟਾਈ ਬੰਦਾ ਉਹਦੇ ਆਰਡਰ ਦੇ ਵਿੱਚ ਲਿਖਿਆ ਜੇ ਤੁਸੀਂ ਉਹਦੇ ਨਾਲ ਅਟੈਚ ਕਰਨਾ ਚਾਹੋਗੇ ਕਿਉਂਕਿ ਹਸਾਬ ਕਿਤਾਬ ਕਰਨ ਦੇ ਵਿੱਚ ਜੇ ਦੇਖਿਆ ਜਾਵੇ ਜਿਵੇਂ ਮੇਰਾ ਹੀ ਦੇਖਿਆ ਜਾਵੇ ਤੇ ਹਸਾਬ ਕਿਤਾਬ ਕਰਨ ਦੇ ਵਿੱਚ ਤਾਂ ਮੈਂ ਕਈ ਵਾਰੀ ਜਦੋਂ ਟੈਕਸ ਦੀ ਰਿਟਰਨ ਭਰਨੀ ਹੁੰਦੀ ਹੈ ਤਾਂ ਕਈ ਵਾਰੀ ਕਹਿੰਦੇ ਆ ਜੀ ਤੁਸੀਂ ਪਹਿਲਾਂ ਟੈਕਸ ਪੂਰਾ ਨਹੀਂ ਕਟਾਇਆ ਹੁਣ 2 ਮਹੀਨਿਆਂ ਦੀ ਤਨਖਾਹੀ ਕੱਟੀ ਜਾਊਗੀ ਤੁਹਾਡੀ ਉਹ ਟੈਕਸ ਨਹੀਂ ਭਰਿਆ ਹੁੰਦਾ ਸਾਹ ਕਤਾਬ ਕਰਨ ਦੇ ਵਿੱਚ ਕਈ ਵਾਰੀ ਟੈਕਨੀਕਲੀ ਅਸੀਂ ਸੀਏ ਲੈਵਲ ਦੀ ਨੌਲੇਜ ਨਹੀਂ ਰੱਖਦੇ ਹੁੰਦੇ ਪਰ ਉਹਦੇ ਵਿੱਚ ਡਿਟੇਲ ਜ਼ਰੂਰ ਅਸੀਂ ਕੰਪਨੀ ਵੱਲੋਂ ਜਿਹੜੀ ਕਿਉਂਕਿ ਇੱਕ ਆਫਿਸ ਹੁੰਦਾ ਇੱਕ ਹੈੱਡ ਆਫਿਸ ਤੇ ਬ੍ਰਾਂਚ ਹੁੰਦੀ ਹੈ ਉਹ ਐਵੇਂ ਨਹੀਂ ਹੁੰਦਾ ਜ਼ੁਬਾਨੀ ਗੱਲ ਨਹੀਂ ਚੱਲਦੀ ਹੁੰਦੀ ਉਹ ਡੇਲੀ ਬੇਸਿਸ ਤੇ ਵੀਕਲੀ ਬੇਸਿਸ ਤੇ ਮੰਥਲੀ ਬੇਸਿਸ ਤੇ ਕਮਿਊਨੀਕੇਟ ਕਰਦੇ ਆ ਜਿਹੜੀਆਂ ਚੀਜ਼ਾਂ ਉਹ ਕੋਈ ਰਿਕਾਰਡ ਦੇ ਵਿੱਚ ਟੈਂਪਰ ਨਹੀਂ ਕੀਤਾ ਜਾ ਸਕਦਾ ਜੇ ਟੈਂਪਰ ਕਰ ਰਿਹਾ ਤਾਂ ਉਹਦੇ ਵਿੱਚ ਮਲਜਮ ਬੰਦਾ ਉਹ ਰਿਕਾਰਡ ਨੂੰ ਦੇਖਣ ਲਈ ਵੀ ਪੁਰਾਣਾ ਰਿਕਾਰਡ ਕਿਵੇਂ ਸੀ ਸਾਰਾ ਕੁਝ ਸੀ ਕਿਵੇਂ ਸੀ ਡਿਟੇਲ ਸਾਡੀ ਕਿਉਂਕਿ ਚੈੱਕ ਕਰਨਾ ਜ਼ਰੂਰੀ ਹੈ ਕਿ ਹਰ ਪੈਸਾ ਅਕਾਊਂਟ ਫਾਰ ਹੋ ਜਾਏ ਇਹ ਜਿਹੜਾ ਮੱਥਾ ਮੇਰੀ ਸਮਝ ਮੁਤਾਬਕ ਕੱਲ ਟੇਕ ਲਿਆ ਸੀ ਤੇ ਟੇਕੇ ਜਾਣ ਤੋਂ ਬਾਅਦ ਮਤਲਬ ਇਹਨਾਂ ਦੇ ਜੇ ਮੱਥਾ ਧੂਰਾ ਰਹਿ ਜਾਂਦਾ ਪਹਿਲਾਂ ਫੜਦੇ ਤਾਂ ਫਿਰ ਇਹਨਾਂ ਦੇ ਮਨ 'ਚ ਹੋਣਾ ਸੀ ਸੁੱਖ ਲਾਉਣੀ ਹੈ ਤਾਂ ਹੁਣ ਮਾਫੀ ਇੱਕ ਮਾਫੀ ਰੱਬ ਕੋਲੋਂ ਮੰਗਿਆ ਹੀ ਦੂਜੀ ਹੁਣ ਜਿਹੜੇ ਮੁਕੱਦਮਾ ਚੱਲੂਗਾ ਤੇ ਕਿਹਾ ਜਾ ਰਿਹਾ ਸੀਗਾ ਕਿ ਇਹ ਵਿਦੇਸ਼ ਭਜਣ ਦੀ ਪ੍ਰਾਰਥਨਾ ਦੇ ਵਿੱਚ ਅਜੇ ਵੀ ਕੁਝ ਨਹੀਂ ਇਹ ਇਹ ਇਹਦੇ ਵਿੱਚ ਵਾਕਿਆ ਹੀ ਸਹੀ ਗੱਲ ਸੀ ਅਨੀਸ਼ਲ ਸਾਡੀ ਪੁੱਛਗਿੱਛ ਦੇ ਵਿੱਚ ਜਦੋਂ ਇਹਦੇ ਪਰਿਵਾਰ ਦੇ ਨਾਲ ਰابطਾ ਕੀਤਾ ਗਿਆ ਸੀ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਮੁਢਲੀ ਗੱਲ ਇਹ ਦੱਸੀ ਸੀ ਵੀ ਇਹ ਗੱਲ ਕਰ ਰਹੇ ਸੀ ਵੀ ਅਸੀਂ ਨੇਪਾਲ ਚਲੇ ਜਾਣਾ ਤੇ ਉਹਨਾਂ ਨੇ ਕਹਿਤਾ ਸੀ ਵੀ ਨੇਪਾਲ ਚਲੇ ਗਏ ਹੋਣੇ ਆ ਇਹ ਨੇਪਾਲ ਚਲੇ ਗਏ ਹੋਣੇ ਆ ਜਦੋਂ ਐਲਓਸੀ ਜਾਰੀ ਕਰਾਉਣ ਦਾ ਮਕਸਦ ਇਹ ਸੀ ਜੇ ਭਾਈ 에어ਪੋਰਟ ਜਾਰੀ ਕਰਨਗੇ ਤਾਂ ਇਹਨਾਂ ਦਾ ਆਪਾਂ ਨੂੰ ਰੋਕ ਲਿੱਤਾ ਜਾਊਗਾ ਪਰ ਇਹ ਅਸੀਂ ਇੱਕ ਇੱਕ ਪੱਖੇ ਮੰਨ ਲਿਆ ਸੀ ਸ਼ਾਇਦ ਵੀ ਇਹ ਫੋਰਨ ਭੱਜ ਗਏ ਆ ਪਰ ਜਦੋਂ ਅਸੀਂ ਉੱਥੇ ਭੇਜ ਕੇ ਜਾ ਕੇ ਜਿਹੜੀਆਂ ਮੇਨ 에어ਪੋਰਟ ਤੇ ਮੇਨ ਐਗਜ਼ਿਟ ਪੁਆਇੰਟ ਆ ਜਿਹੜੇ ਨੇਪਾਲ ਦੇ ਨਾਲ ਉੱਥੇ ਲੱਗੇ ਸੀਸੀਟੀਵੀ ਤੁਹਾਨੂੰ ਮੈਂ ਕਹਿ ਰਿਹਾ ਸੀ ਨਾ ਕਿੰਨੇ ਘੰਟੇ ਲੱਗ ਰਹੇ ਆ ਜਦੋਂ ਉਹਨਾਂ ਨੂੰ ਵਾਚਿਆ ਗਿਆ ਸਾਨੂੰ ਇਹ ਤਸੱਲੀ ਹੋ ਗਈ ਵੀ ਇੱਧਰ ਨਹੀਂ ਮੂਵਮੈਂਟ ਹੈਗੀ ਇਹਨਾਂ ਦੀ ਹੁਣ ਉਹਦੇ ਵਿੱਚ ਫਿਰ ਟਾਸਕ ਵੱਡਾ ਸੀ ਪਰ ਬਾਕੀ ਕ੍ਰਾਈਮ ਵਾਂਗੂ ਇਹ ਲਗਭਗ ਜਿਹੜਾ ਦੱਸਿਆ ਗਿਆ ਕਿ 100 ਘੰਟੇ ਦੇ ਵਿੱਚ ਮੁੱਖ ਮੋਲਜਮ ਦੋਨੇ ਤੁਸੀਂ ਤੁਹਾਡੇ ਕੋਲੇ ਪਹਿਲਾ 60 ਘੰਟੇ ਦੇ ਵਿੱਚ ਦੂਜੀ ਜਿਹੜੀ ਮੰਦੀਪ ਪੁਰਫ ਮੋਨਾ ਜਿਹਨੂੰ ਵੱਖ-ਵੱਖ ਤਖੱਲਸ ਤੁਸੀਂ ਦਿੱਤੇ ਵੇ ਆ ਉਹਨੂੰ ਫੜਨ ਦੇ ਵਿੱਚ ਅਸੀਂ ਕਾਮਯਾਬ ਹੋਏ ਆ ਨਹੀਂ ਹਜੇ ਦੇਖੋ ਆ ਤਾਂ ਅਸੀਂ ਫੜ ਹੀ ਲਏ ਨਹੀਂ ਹਜੇ ਹਜੇ ਨਹੀਂ ਹਜੇ ਦੇਖੋ ਫੇਰ ਉਹੀ ਗੱਲ ਸਾਡੀਆਂ ਟੀਮਾਂ ਉਵੇਂ ਡੀਪ ਸਾਊਥ ਰਾਜਸਥਾਨ ਬਾਕੀ ਥਾਵਾਂ ਤੇ ਵੀ ਕੰਮ ਕਰਨ ਗਿਆ ਫੇਰ ਤੁਹਾਨੂੰ ਇਹ ਕਹਿਣਾ ਵੀ ਜਿੰਨਾ ਮਰਜ਼ੀ ਭੱਜ ਲੈਣ ਫੜਾਂਗੇ ਅਸੀਂ ਫੜ ਕੇ ਲਿਆ ਕੇ ਤੁਹਾਡੇ ਕੋਲ ਇੱਥੇ ਪੇਸ਼ ਕਰਾਂਗੇ ਨਹੀਂ ਦੇਖੋ ਇਹ ਇਹਦੇ ਵਿੱਚ ਨਾ ਜੀ ਲਾਇਸੈਂਸ ਦਾ ਜਿਹੜਾ ਆਈਡੀਆ ਪਾਵਨਾ ਜਿਹੜੀ ਹੈ ਪਾਵਨਾ ਇਹ ਆ ਗਲਤੀ ਹੋਈ ਵਾਰ-ਵਾਰ ਅਸੀਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦੇ ਸਿਸਟਮ ਚੰਗਾ ਨਹੀਂ ਸੀਗਾ ਉਹਦੇ ਵਿੱਚ ਜਿਹੜੀਆਂ ਟੈਕਨੋਲੋਜੀ ਚੰਗੀ ਨਹੀਂ ਸੀ ਸਿਕਿਉਰਟੀ ਗਾਰਡਨ ਦੀ ਜਾਨ ਨੂੰ ਖਤਰਾ ਪਾਇਆ ਹੋਇਆ ਸੀ ਔਰ ਉਹ ਵਰਕਰ ਕਰਾ ਰਹੇ ਸੀ ਲੈਸ ਪੇ ਦੇ ਰਹੇ ਸੀ ਕੈਸ਼ ਦੀ ਕੋਈ ਸੰਭਾਲ ਦਾ ਲਿੰਕ ਨਹੀਂ ਸੀ ਉਹ ਸਾਰੀਆਂ ਗੱਲਾਂ ਹੈਗੀਆਂ ਉਹਦੇ ਨਾਲ ਨਾਲ ਇਹ 올 ਇੰਡੀਆ ਲੈਵਲ ਦੀ ਕੰਪਨੀ ਹੈ ਇਹ ਇਹ ਵਾਕਫ ਪੰਜਾਬ ਦੇ ਵਿੱਚ ਵੀ ਸ਼ਾਇਦ 3 ਜਾਂ 4 ਸ਼ਹਿਰਾਂ ਦੇ ਵਿੱਚ ਇਹਨਾਂ ਦੇ ਵੱਡੇ ਦਫ਼ਤਰ ਹੈ ਜਲੰਧਰ ਵੀ ਇਹਨਾਂ ਦਾ ਦਫ਼ਤਰ ਹੈ ਤੇ ਅੰਮ੍ਰਿਤਸਰ ਵੀ ਦਫ਼ਤਰ ਹੈ ਇਸ ਕਰਕੇ ਇਹ ਕੰਪਨੀ ਦਾ ਸਾਡੀ ਰਿਪੋਰਟ ਜਾਊਗੀ ਪਰ ਉਹ ਰਿਪੋਰਟ ਦੇ ਵਿੱਚ ਮੈਂ ਬਿਲਕੁਲ ਇਹੀ ਲਿਖੂਗਾ ਰਿਪੋਰਟ ਦੇ ਵਿੱਚ ਜਿਹੜਾ ਤੁਹਾਨੂੰ ਕਿਹਾ ਕਿਉਂਕਿ ਡਾਟਾ ਹੋਰ ਇਹਨਾਂ ਤੋਂ ਕਲੈਕਟ ਕਰ ਰਹੇ ਆਂ ਵੀ ਇਹਨਾਂ ਦੀ ਪੰਜਾਬ ਦੇ ਵਿੱਚ ਕੰਮ ਕਰਨ ਦੀ ਮਨਜ਼ੂਰੀ ਕੈਂਸਲ ਕੀਤੀ ਜਾਵੇ ਇਹਨਾਂ ਨੇ ਆਪਦੇ ਮਲਾਜਮਾਂ ਦੇ ਜਿਹੜਾ 750 ਮਲਾਜਮ ਕੰਮ ਕਰਦਾ ਉਹਦੀ ਜਾਨ ਨੂੰ ਵੀ ਖਤਰਾ ਪਾਇਆ ਤੇ ਇੱਕ ਕੈਸ਼ ਵੀ ਉਹਦਾ ਲਟਾ ਦਿੱਤਾ ਤੇ ਇੱਕ ਸਮਾਜ ਦੇ ਵਿੱਚ ਡਰ ਵੀ ਪੈਦਾ ਕੀਤਾ ਉਹ ਸਾਰਾ ਪਾਰਟ ਕਰਕੇ ਕਰਾਂਗੇ ਪਰ ਇਹਦੇ ਵਿੱਚ ਜਿਹੜੇ ਕੈਂਸਲ ਕਰਨ ਵਾਲੀਆਂ ਅਥਾਰਟੀਆਂ ਉਹ ਦੇਖਣਗੀਆਂ ਵੀ ਕੀ ਇਹਦੇ ਵਿੱਚ ਹੋ ਸਕਦਾ ਮੈਂ ਤਾਂ ਇੱਕ ਹੋਰ ਗੱਲ ਤੁਹਾਡੇ ਨਾਲ ਵੀ ਸਾਂਝੀ ਕਰਨਾ ਚਾਹੂੰਗਾ ਜੋ ਇਹ ਪਿਛਲੇ ਵਾਰੀ ਸ਼ਹਿਦ ਕੁਸ਼ਕ ਜਾਣਿਆਂ ਨਾਲ ਗੱਲ ਹੋਈ ਸੀ ਜਿੰਨਾ ਸਾਡਾ ਖਰਚਾ ਆਇਆ ਅਸੀਂ ਖਰਚਾ ਕੈਲਕੂਲੇਟ ਕਰਾਂਗੇ ਮੇਰੀ ਸਮਝ ਦੇ ਮੁਤਾਬਕ ਜਿਵੇਂ ਹਾਈ ਕੋਰਟ ਸੁਪਰੀਮ ਕੋਰਟ ਨੇ ਕਿਹਾ ਕਿ ਪ੍ਰੋਟੈਸਟ ਕਰਦੇ ਹੋ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਜੇ ਪਹੁੰਚਾਉਣੇ ਹੋ ਤਾਂ ਉਹਨਾਂ ਦੀ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਜੇਬਾਂ ਦੇ ਵਿੱਚੋਂ ਪੈਸਾ ਲੈ ਕੇ ਪਰਪਾਈ ਕੀਤੀ ਜਾਵੇ ਉਸ ਨੁਕਸਾਨ ਦੀ ਮੇਰਾ ਮੇਰੀ ਆਪ ਦੀ ਨਿੱਜੀ ਸਮਝ ਹੈ ਜਿਹੜਾ ਇਹਨੇ ਰਿਸੋਰਸਸ ਨੂੰ ਟਾਈਮ ਵੇਸਟ ਕੀਤਾ ਸਾਡਾ ਤੇ ਜਿਹੜੀ ਇਸ ਜੇ ਕ੍ਰਾਈਮ ਹੋ ਜੇ ਉਹ ਟਾਈਮ ਵੇਸਟ ਨਹੀਂ ਹੁੰਦਾਗਾ ਉਹ ਸਾਡੀ ਡਿਊਟੀ ਹੈ ਟਾਈਮ ਉਹ ਕਰਨਾ ਪਰ ਇਹਦੇ ਵਿੱਚ ਹੋਇਆ ਗਲਤੀ ਲਾਪਰਵਾਹੀ ਨਲਾਕੀ ਉਹਦੇ ਨਾਲ ਉਹ ਜਿਹੜਾ ਹੋਇਆ ਵੀ ਕੋਈ ਗੱਲ ਨਹੀਂ ਐਵੇਂ ਚੱਲਦਾ ਉਹਦੇ ਕਾਰਨ ਜਿਹੜਾ ਕ੍ਰਾਈਮ ਹੋਇਆ ਤੇ ਜਿਹੜਾ ਖਰਚਾ ਹੋਇਆ ਇਸ ਕੰਪਨੀ ਤੋਂ ਵਸੂਲੇ ਜਾਣ ਲਈ ਵੀ ਮੈਂ ਦੁਆਰਾ ਫੇਰ ਕਹਿਣਾ ਵੀ ਮੈਂ ਰეკਮੈਂਡ ਕਰੂੰਗਾ ਸੀਪੀ ਸਾਹਿਬ ਆਖੀ ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ